ਲੱਗ ਰਿਹਾ ਮਾਂ ਹੋ ਸਾਡੇ ਚੇਲੇ, ਲੱਗ ਰਿਹਾ ਮਹਾਨ ਤੂੰ ਕਰੇ ਸੰਸਾਰ ਸਾਡੇ ਚੇਲੇ ਲਾਲ ਲਾਲ ਕੰਦੋਆ ਤੇਰਾ ਲੈ ਲੈਣਾ। हम सेवादार हैं, ਬਹੁਤ ਪਿਤਾ ਕੋ ਲਾਜ, ਔਗਣਹਾਰਾਂ ਕੀ ਬੇਨਤੀ ਸੁਣੋ ਗਰੀਬ ਨਵਾਜ। ਬਾਗੜ ਦੇਸ਼ ਕੇ ਤੀ ਮੰਨ ਕੇ, ਝੰਡੇ ਨਿਸ਼ਾਨਾ ਕੇ ਤੀ ਮੰਨ ਕੇ, ਠਾਣਾ ਚੰਦਿਆ ਕੜੀਆਂ ਨੂੰ ਮੰਨ ਕੇ, ਬਾਲੂ ਰੇਤੇ ਨੂੰ ਮੰਨ ਕੇ, ਕਬਰਸਤਾਨੇ ਨੂੰ ਮੰਨ ਕੇ, ਮਾਲ ਖਜ਼ਾਨੇ ਨੂੰ ਮੰਨ ਕੇ, ਟਹਿਕਦੇ ਚਿਰਾਗਾਂ ਨੂੰ ਮੰਨ ਕੇ, ਝੂਲਦੇ ਨਿਸ਼ਾਨਾਂ ਨੂੰ ਮੰਨ ਕੇ, ਮਾਤਾ ਬਾਸ਼ਲ ਦੀ ਸੇਵਾ ਨੂੰ ਮੰਨ ਕੇ, ਸਫੀਦੋਂ ਧਾਮ ਨੂੰ ਮੰਨ ਕੇ, ਭਗਤਾਂ ਸਮਈਆਂ ਦੀ ਸੇਵਾ ਨੂੰ ਮੰਨ ਕੇ, ਮਹਾਰਾਜ ਛਤਰੀ ਚੌਹਾਨ ਗੁੱਗਾ ਜਾਹਰ ਪੀਰ ਜੀ, ਬਾਬਾ ਭੈਰੋਂ ਜੀ, ਤੁਹਾਡੇ ਦਰ ਦੇ ਸੇਵਕ ਤੇਰੇ ਸੇਖਾਂ ਸਮਈਆਂ ਨੇ ਮੇਰੇ ਸ਼ਹਿਨਸ਼ਾਹ। ਪੂਰਨਮਾਸੀ ਦਾ ਅੱਜ ਪਵਿੱਤਰ ਦਿਹਾੜੇ ਤੇ ਪੀਰ ਪਾਤਸ਼ਾਹ ਤੁਹਾਡੇ ਨਾਲ ਦਾ ਝੰਡਾ ਸ਼ਿੰਗਾਰ ਕੇ ਮੇਰੇ ਸ਼ਹਿਨਸ਼ਾਹ ਤੁਹਾਡੇ ਤੋਂ ਰਸਤਾਨ ਨਗਰਾਂ ਦੀ ਫੇਰੀ ਕਰਨ ਵਾਸਤੇ ਲੈ ਕੇ ਚੱਲੇ ਆ ਮੇਰੇ ਸ਼ਹਿਨਸ਼ਾਹ ਜੀ। ਆਗਿਆ ਬਖਸ਼ੋ, ਸਾਰੇ ਪਰਿਵਾਰਾਂ ਤੇ ਸਾਰੇ ਨਗਰ ਤੇ ਮਿਹਰ ਭਰਿਆ ਹੱਥ ਰੱਖਿਓ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੋ ਮੇਰੇ ਸ਼ਹਿਨਸ਼ਾਹ। ਜੋ ਵੀ ਪਰਿਵਾਰਾਂ ਵੱਲੋਂ ਪੀਰ ਪਾਤਸ਼ਾਹ ਤੁਹਾਡੇ ਝੰਡੇ ਸਾਹਿਬ ਦੇ ਤੁਹਾਡੇ ਸਥਾਨਾਂ ਵਾਸਤੇ ਸੁੰਦਰ ਰੁਮਾਲੇ ਭੇਟੇ ਵਸਤਰ ਭੇਟਾ ਕੀਤੇ ਗਏ ਨੇ ਮੇਰੇ ਸ਼ਹਿਨਸ਼ਾਹ। ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਿਓ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਓ। ਆਪਣਾ ਮੇਲਾ ਚੌਂਕੇ ਸੁੱਖ ਸ਼ਾਂਤੀ ਨਾਲ ਭਰਾਉਂਦੇ ਰਹੇ ਮੇਰੇ ਸ਼ਹਿਨਸ਼ਾਹ। ਨਗਰਾਂ ਦੀ ਫੇਰੀ ਦੌਰਾਨ ਪੀਰ ਪਾਤਸ਼ਾਹ ਜੀ ਤੁਹਾਡੇ ਸੇਵਕਾਂ ਨੂੰ ਪਰਿਵਾਰਾਂ ਵੱਲੋਂ ਨਗਰਾਂ ਵੱਲੋਂ ਜੋ ਵੀ ਤਿਲ ਫੁੱਲ ਭੇਟਾ ਹੋਊਗਾ ਮੇਰੇ ਸ਼ਹਿਨਸ਼ਾਹ, ਭੇਟਾ ਕਰਨ ਵਾਲੀ ਸੰਗਤਾਂ ਦੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੋ, ਚੜ੍ਹਦੀ ਕਲਾ ਦੇ ਵਿੱਚ ਰੱਖਿਓ, ਹਰ ਮੈਦਾਨ ਫਤਿਹ ਬਖਸ਼ੋ। ਪੀਰ ਪਾਤਸ਼ਾਹ ਭਗਤਾਂ ਦੇ ਪਰਿਵਾਰ ਵੱਲੋਂ ਨਗਰ ਵੱਲੋਂ ਮੇਰੇ ਸ਼ਹਿਨਸ਼ਾਹ ਤੁਹਾਡੇ ਝੰਡੇ ਦੀ ਪੀਰ ਪਾਤਸ਼ਾਹ ਸੇਵਾ ਅੱਗੇ ਝਾੜੂ ਦੀ ਸੇਵਾ ਲਾਈ ਗਈ ਹੈ ਮੇਰੇ ਸ਼ਹਿਨਸ਼ਾਹ। ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਿਓ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼, ਚੜ੍ਹਦੀ ਕਲਾ ਦੇ ਵਿੱਚ ਰੱਖਿਓ। ਨਗਰ ਦੇ ਜੋ ਬੱਚੇ ਬਾਹਰ ਵਿਦੇਸ਼ਾਂ ਤੋਂ ਨੇ ਉਹਨਾਂ ਤੇ ਮਿਹਰ ਭਰਿਆ ਹੱਥ ਰੱਖਿਓ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਮੇਰੇ ਸ਼ਹਿਨਸ਼ਾਹ। ਭਗਤਾਂ ਸਿੱਖਾਂ ਨੂੰ ਮੇਰੇ ਸ਼ਹਿਨਸ਼ਾਹ ਸਮਈਆਂ ਨੂੰ ਸੇਵਾ ਕਰਨ ਦਾ ਬਲ ਬਖਸ਼ਿਓ ਪੀਰ ਪਾਤਸ਼ਾਹ, ਅੰਗ ਸੰਗ ਸਹਾਈ ਰਹੋ। ਕੀਤੀ ਸੇਵਾ ਦਰਗਾਹ ਵਿੱਚ ਮਨਜ਼ੂਰ ਕਰਿਓ। ਮੇਰੀ ਬੇਨਤੀ ਤੁਹਾਡੇ ਅੱਗੇ, ਤੁਹਾਡੀ ਬਾਲੀ ਦਰਗਾਹ ਅੱਗੇ, ਬੋਲ ਮਦਾਹੀ ਮਾ ਸੱਚੇ ਦਰਬਾਰ ਕੀ, ਸਿੱਧ ਗੁਰੂ ਗੋਰਖਨਾਥ ਕੀ ਸਦਾ। ਸਿੱਧਾਂ ਕੇ ਚੇਲੇ ਲੱਗ ਰਿਹਾ ਮਹਾ ਜੀਓ, ਲੱਗ ਰਿਹਾ ਮਹਾ ਹੋ, ਸਿੱਧਾਂ ਕੇ ਚੇਲੇ ਲੱਗ ਰਿਹਾ ਮਹਾ ਜੀਓ। ਤੇਰਾ ਲੈ ਚੱਲਣਾ ਉਹ ਰਾਣੀ ਹਾਂ ਜੀ। ਬੋਲ ਸੱਚੇ ਦਰਬਾਰ ਕੀ ਜੈ, ਸਿੱਧ ਗੁਰੂ ਗੋਰਖਨਾਥ ਕੀ ਸਦਾ ਹੀ ਜੈ। ਸਾਰੇ ਇਲਾਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਤਾਂ ਇਸ ਪਵਿੱਤਰ ਦਿਹਾੜੇ ਪੂਰਨਮਾਸੀ ਤੇ ਸੱਤਰੀ ਚੌਹਾਨ ਗੁੱਗਾ ਜਾਹਰ ਪੀਰ ਜੀ ਦੇ ਜਿਹੜੇ ਕਾਰਜ ਨੇ ਉਹਨਾਂ ਦੇ ਆਰੰਭ ਹੋਣ ਦੀ ਖੁਸ਼ੀ ਦੀ ਬਹੁਤ ਬਹੁਤ ਮੁਬਾਰਕਾਂ। ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਦੇ ਦਿਨ ਤੋਂ ਜਿਹੜੇ ਮੇਲੇ ਦੇ ਕਾਰਜ ਨੇ ਉਹ ਆਰੰਭ ਹੋ ਚੁੱਕੇ ਹਨ। ਪੀਰ ਸਾਹਿਬ ਦਾ ਜਿਹੜਾ ਨਿਸ਼ਾਨ ਸਾਹਿਬ ਹੈ, ਝੰਡਾ ਸਾਹਿਬ ਆ, ਉਹ ਸ਼ਿੰਗਾਰਿਆ ਗਿਆ। ਸੋ ਜਿਹੜੀ ਦਰਬਾਰ ਸਾਹਿਬ ਦੇ ਭਰਨ ਵਾਲੀ ਪਹਿਲੀ ਚੌਂਕੀ ਪਹਿਲੀ ਚੌਂਕੀ ਹੈ ਉਹ ਮਿਤੀ ਸੋਲਾਂ ਨੂੰ ਆ, ਦਿਨ ਸ਼ਨੀਵਾਰ ਨੂੰ, ਸੋਲਾਂ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਦਰਬਾਰ ਸਾਹਿਬ ਦੇ ਵਿੱਚ ਰਾਤ ਦੀ ਚੌਂਕੀ ਹੈ ਜਿਹੜੀ ਜਨਮ ਅਸ਼ਟਮੀ ਦੀ ਚੌਂਕੀ ਹੈ ਉਹ ਮਨਾਈ ਜਾਣੀ ਹੈ। ਜਿਹੜੀ ਪਹਿਲੀ ਨੌਮੀ ਹੈ ਉਹ ਮਿਤੀ ਸਤਾਰਾਂ ਦਿਨ ਐਤਵਾਰ ਦੋ ਹਜ਼ਾਰ ਪੱਚੀ, ਸਤਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਮਨਾਈ ਜਾਣੀ ਹੈ। ਸੋ ਇਲਾਕਾ ਨਿਵਾਸੀ, ਆਲੇ ਦੁਆਲੇ ਨਗਰ ਨਿਵਾਸੀਆਂ ਨੇ ਸਾਰਿਆਂ ਨੂੰ ਹੱਥ ਜੋੜ ਕੇ ਸੇਵਾਦਾਰ ਮੰਡਲੀ ਵੱਲੋਂ, ਨਗਰ ਪੰਚਾਇਤ ਵੱਲੋਂ, ਮੇਲਾ ਕਮੇਟੀ ਵੱਲੋਂ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਦਿਹਾੜੇ ਉੱਤੇ, ਇਸ ਤਿਉਹਾਰ ਤੇ, ਇਸ ਮੇਲੇ ਉੱਤੇ ਪਹੁੰਚ ਕੇ ਦਰਬਾਰ ਸਾਹਿਬ ਦੀਆਂ ਜਿਹੜੀਆਂ ਰੌਣਕਾਂ ਵਧਾਓ, ਪੀਰ ਸਾਹਿਬ ਦਾ ਆਸ਼ੀਰਵਾਦ ਪਤਾ ਕਰੋ, ਪ- ਪ੍ਰਾਪਤ ਕਰੋ। ਤੇ ਨਾਲ ਹੀ ਜੋ ਵੱਡੇ ਮੇਲੇ ਦੀ ਤਰੀਕ ਹੈ, ਉਹ ਮਿਤੀ ਚੌਦਾਂ, ਪੰਦਰਾਂ, ਸੋਲਾਂ ਸਤੰਬਰ ਦੋ ਹਜ਼ਾਰ ਪੱਚੀ ਹੈ ਜੀ। ਇੱਕ ਵਾਰੀ ਫੇਰ ਨੋਟ ਕਰ ਲਓ, ਮਿਤੀ ਚੌਦਾਂ, ਪੰਦਰਾਂ, ਸੋਲਾਂ ਦੋ ਹਜ਼ਾਰ ਪੱਚੀ ਸਤੰਬਰ ਦੇ ਮਹੀਨੇ ਦੇ ਵਿੱਚ ਜਿਹੜਾ ਵੱਡਾ ਮੇਲਾ ਹੈ, ਉਹ ਦਰਬਾਰ ਸਾਹਿਬ ਤੇ ਲੱਗਣਾ ਹੀ ਹੈ। ਸੋ ਸਾਰੇ ਹੀ ਦੂਰੋਂ ਨੇੜੇ ਆਉਣ ਵਾਲੀ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਦਰਬਾਰ ਦੀਆਂ ਰੌਣਕਾਂ ਵਧਾਓ, ਮੇਲੇ ਦੀਆਂ ਰੌਣਕਾਂ ਵਧਾਓ ਤੇ ਪੀਰ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਬੋਲ ਸੱਚੇ ਦਰਬਾਰ ਕੀ ਜੈ, ਗੁਰੂ ਗੋਰਖਨਾਥ ਕੀ ਜੈ।